ਦੋਸਤੋ ਨਮਸਕਾਰ, Roshni Punjab ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਜੈਪੁਰ ਜਵੈਲਰ ਵਿੱਚ ਆਰਟੀਫਿਸ਼ੀਅਲ ਜਵੈਲਰੀ ਮਨ ਨੂੰ ਮੋਹ ਲੈਣ ਵਾਲੀ ਔਰ ਸੁੰਦਰ ਸੁੰਦਰ ਡਿਜ਼ਾਈਨਾਂ ਵਿੱਚ ਅਵੇਲੇਬਲ ਹਨ। ਇਸ ਤਰ੍ਹਾਂ ਦੀ ਜਵੈਲਰੀ ਬਹੁਤ ਹੀ ਵਧੀਆ ਜਵੈਲਰੀ ਹੈ, ਜੋ ਕਿ ਸੁਨਾਰ ਵੀ ਚਕਮਾ ਖਾ ਜਾਏ। ਇਸ ਤਰ੍ਹਾਂ ਦੀ ਜਵੈਲਰੀ ਹੈ ਜੋ ਬਾਜ਼ਾਰ ਦੇ ਵਿੱਚ ਅਸਲੀ ਸੋਨੇ ਦੀਆਂ ਆਈਟਮਾਂ ਲੈਣ ਜਾਵਾਂਗੇ ਤਾਂ 1,30,000 ਰੁਪਏ ਸੋਨਾ ਹੋ ਚੁੱਕਿਆ ਹੈ। ਇਸ ਕਰਕੇ ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਲਈ ਜੈਪੁਰ ਜਵੈਲਰਜ਼ ਦੀ ਸ਼ੋਅਰੂਮ ਦੇ ਵਿੱਚ ਇੱਕ ਵਾਰ ਜ਼ਰੂਰ ਆਓ ਅਤੇ ਵਿਜ਼ਿਟ ਕਰੋ ਅਤੇ ਉਹਨਾਂ ਤੋਂ ਰੇਟ ਵਗੈਰਾ ਪਤਾ ਕਰੋ। ਵਾਜਿਬ ਰੇਟਾਂ 'ਤੇ ਵਿਆਹ ਸ਼ਾਦੀਆਂ ਲਈ ਆਰਟੀਫਿਸ਼ੀਅਲ ਜਵੈਲਰੀ ਅਤੇ ਤਿਉਹਾਰਾਂ ਵਾਸਤੇ, ਜਿਸ ਤਰ੍ਹਾਂ ਕਿ ਕਰਵਾ ਦਾ ਤਿਉਹਾਰ ਆ ਰਿਹਾ ਹੈ, ਉਸ ਨੂੰ ਦੇਖਦਿਆਂ ਚੂੜੀਆਂ, ਮੰਗਲ ਸੂਤਰ ਅਤੇ ਆਰਟੀਫਿਸ਼ੀਅਲ ਸੋਨੇ ਦੇ ਗਹਿਣੇ ਹਰ ਤਰ੍ਹਾਂ ਦੇ ਡਿਜ਼ਾਈਨਾਂ ਵਿੱਚ ਇੱਥੇ ਮੌਜੂਦ ਹਨ। ਇਹਨਾਂ ਦਾ ਐਡਰੈਸ ਹੈ ਮੰਦਰ, ਹਾਥੀ ਮੰਦਰ ਵਾਲੀ ਗਲੀ, ਧੋਬੀ ਬਾਜ਼ਾਰ ਦੀ ਬੈਕ ਸਾਈਡ। ਯਾਦ ਰੱਖਣਾ, ਜੈਪੁਰ ਜਵੈਲਰ।
ਬਿੱਟੂ।
ਅੱਛਾ ਜੀ, ਪਹਿਲਾਂ ਦੱਸੋ ਆਪਣੀ ਇਹ ਜੈਪੁਰ ਜਵੈਲਰ ਹੈ, ਇਹ ਸ਼ਾਪ ਹੈ ਕਿਹੜੀ ਜਗ੍ਹਾ ਤੇ, ਕਿਹੜੀ ਜਗ੍ਹਾ ਤੇ?
ਇਹ ਹਾਥੀ ਵਾਲਾ ਮੰਦਿਰ ਹੈ ਜੀ, ਨਾਲ ਐਸਐਸਡੀ ਗਰਲਸ ਸਕੂਲ ਹੈ ਉਹਦੇ ਸਾਹਮਣੇ ਹੈ ਜੈਪੁਰ ਜਵੈਲਰ।
ਜੀ। ਅੱਛਾ,
ਮੋਬਾਈਲ ਨੰਬਰ 98140 76778, 98140 76778।
ਜੀ, ਤੋਂ ਅੱਗੇ ਵੀ ਕੋਈ ਕਰਵਾ ਚੌਥ ਵੀ ਆ ਰਹੀ ਹੈ ਤੇ ਦੀਵਾਲੀ ਵੀ ਆ ਰਹੀ ਹੈ।
ਹਾਂਜੀ ਹਾਂਜੀ।
ਉਹਦੇ ਵਿੱਚ ਤੁਸੀਂ ਭੈਣਾਂ ਲਈ ਕੀ ਆਫਰ ਕੀਤਾ ਹੈਗਾ?
ਇਹ ਅਸੀਂ 20% ਲੈਸ ਦੇ ਰਹੇ ਹਾਂ ਜੀ ਸਾਰਿਆਂ ਨੂੰ ਫਲੈਟ, ਜੇ ਕੋਈ ਵੀ ਚੀਜ਼ ਹੈ ਉਸ ਤੇ ਸਰ।
ਠੀਕ ਹੈ ਜੀ। ਕੋਈ ਸਮਾਂ ਦੁਕਾਨ ਦਾ ਖੁੱਲ੍ਹਣ ਦਾ ਕੋਈ?
ਹਾਂਜੀ ਹਾਂ, ਸਵੇਰ ਅਸੀਂ 9 ਵਜੇ ਆਉਂਦੇ ਹਾਂ ਜੀ, ਸ਼ਾਮ ਨੂੰ 8 ਵਜੇ ਤੱਕ ਹੁੰਦਾ।
ਠੀਕ ਹੈ, ਹੋਰ ਕੀ ਬਠਿੰਡਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਜੀ, ਸਾਡੇ ਕੋਲੇ ਦੇਖੋ ਗੋਲਡ ਹੈ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਹੈ 1.25 ਲੱਖ ਦੇ ਨੇੜੇ ਹੋ ਗਿਆ।
ਜੀ।
ਸਾਡੇ ਕੋਲ ਆਰਟੀਫਿਸ਼ੀਅਲ ਜਵੈਲਰੀ ਇੰਨੀ ਕੁ ਵਧੀਆ ਹੈ ਜਿਹੜੀ ਕਿ ਖਰਾਬ ਨਹੀਂ ਹੁੰਦੀ, ਠੀਕ ਹੈ, ਕੋਈ ਰਿਸਕ ਨਹੀਂ, ਕੋਈ ਜੱਜਮੈਂਟ ਨਹੀਂ। ਗੋਲਡ ਅੱਜ ਕੱਲ੍ਹ ਲੋਕਰ ਦੀ ਸ਼ੋਭਾ ਬਣ ਗਿਆ, ਸਾਡੇ ਕੋਲ ਇੰਨੀ ਡਿਜ਼ਾਈਨਿੰਗ ਹੈ, ਜੇ ਤੁਸੀਂ ਸਾਰੇ ਸ਼ਹਿਰ ਦੇ ਇਕੱਠੇ ਕਰ ਲਓ ਡਿਜ਼ਾਈਨ, ਜਵੈਲਰਾਂ ਦੇ ਵੀ ਕਰ ਲਓ ਨਾ, ਉਸ ਤੋਂ ਵੀ ਜ਼ਿਆਦਾ ਡਿਜ਼ਾਈਨ ਸਾਡੇ ਕੋਲ ਹੀ ਹੈ। 1% ਵੀ ਜੱਜਮੈਂਟ ਨਹੀਂ, ਚਾਹੇ ਉਹ ਡਾਇਮੰਡ ਲੁੱਕ 'ਚ ਹੈ, ਚਾਹੇ ਉਹ ਗੋਲਡ ਲੁੱਕ ਦੇ ਵਿੱਚ ਹੈ, ਚਾਹੇ ਉਹ ਹਾਰ ਹੈ, ਮੰਗਲ ਸੂਤਰ ਹੈ, ਕੰਗਨ ਹੈ, ਚੈਨੀ ਹੈ, ਛੰਪ ਹੈ, ਕੋਈ ਵੀ ਚੀਜ਼ ਲੈ ਲਓ। ਜੇ ਤੁਸੀਂ ਉਹ 'ਚ ਕੋਈ ਚੇਂਜਿੰਗ ਕਰਾਉਣਾ ਚਾਹੋ, ਕੋਈ ਮਾਲਾ ਵਗੈਰਾ ਹੋਰ ਪਾਣੀ ਹੈ ਜਾਂ ਕੋਈ ਉਹਦੇ 'ਚ ਕਸਟਮਾਈਜ਼ ਕਰਾਉਣਾ ਹੈ, ਅਸੀਂ ਉਹ ਵੀ ਕਰ ਦਾਂਗੇ। ਸਾਡੇ ਕੋਲ ਕਾਰੀਗਰ ਰੱਖੇ ਹੋਏ ਹੈ। ਕੋਈ ਵੀ ਚੀਜ਼ ਹੈ, ਪਾਣੀ 'ਚ ਰੱਖ ਦਿਓ ਚਾਹੇ, ਖਰਾਬ ਨਹੀਂ ਹੁੰਦੀ। 1 ਗ੍ਰਾਮ ਗੋਲਡ ਜਿਹੜੀ ਜਵੈਲਰੀ ਹੈ, ਅੱਜ ਕੱਲ੍ਹ ਚੱਲਿਆ ਹੋਇਆ ਹੈ ਟ੍ਰੈਂਡ, ਵਧੀਆ ਪਾਲਿਸ਼ ਉਹਦੇ ਤੇ ਹੁੰਦੀ ਹੈ ਤੇ ਮਤਲਬ ਕਿ ਬਹੁਤ ਹੀ ਰੀਜਨੇਬਲ ਪ੍ਰਾਈਸ ਤੇ। ਜਿਹੜਾ ਕੋਈ ਸੈੱਟ ਬਾਜ਼ਾਰ ਦੇ ਵਿੱਚ 5-5, 7-7 ਲੱਖ ਰੁਪਏ ਦਾ ਹੈ, ਉਹ ਅਸੀਂ 2-2 ਹਜ਼ਾਰ ਰੁਪਏ ਦਾ ਦੇ ਦਾਂਗੇ, ਜਿਹਦੀ ਕਿ ਲਾਈਫ 5-7 ਸਾਲ।